ਵਾਕਿਆ ਸੀ ਉਹ ਕੀ ਵਾਕਿਆ ਹੋਇਆ ਤੇ ਉਸ ਤੋਂ ਬਾਅਦ ਕਿਵੇਂ ਤੁਸੀਂ ਜੀ ਮੈਂ ਅੱਛਾ ਤੇ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ ਪਰ ਰੱਬ ਵੱਲੋਂ ਮੇਰਾ ਸਰੀਰ ਨੂੰ ਹੱਥ ਪਾ ਗਏ ਸੀ ਮੈਂ ਬਾਹਰ ਬਚ ਕੇ ਆ ਗਈ ਜੇ ਉਹ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਾ ਕਿਉਂਕਿ ਨਹਿਰ ਹੈਗੀ ਜੀ ਪਾਣੀ ਸੀਗਾ ਉਦੋਂ ਪਤਾ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ ਨਹੀਂ ਸਰ ਨਹੀਂ ਲੱਗਦਾ ਸੀ ਕਿਵੇਂ ਮੈਂ ਕਿੰਨੇ ਬਚਾਇਆ ਤੁਹਾਨੂੰ ਸਰ ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ ਸਰੀਰ ਨੂੰ ਹੱਥ ਪਾ ਗਏ ਤੇ ਉਸ ਤੋਂ ਬਾਅਦ ਮੈਂ ਫਰਟੇ ਬਾਹਰ ਕਿਵੇਂ ਆਏ ਤੁਸੀਂ ਉੱਥੋਂ ਨਹਿਰ ਚ ਜਦੋਂ ਤੁਸੀਂ ਹੱਥ ਪਾਇਆ ਉਸ ਤੋਂ ਬਾਅਦ ਕਿਸੇ ਨੇ ਕੋਈ ਵਾਜ ਮਾਰੀ ਕੋਈ ਹੈਲਪ ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਹੁੰਦੀ ਆ ਨਹੀਂ ਜ ਕੋਈ ਨਹੀਂ ਹੈ ਸਤ ਜਿਹੜੇ ਕੋਈ ਪਿੰਡ ਹੀ ਨਹੀਂ ਸੀ ਜਿੱਥੇ ਮੈਂ ਕਿੰਨਾ ਚੁ ਬਾਹਰ ਕਿਵੇਂ ਆ ਬਟਾ ਸਰ ਇਹਨੂੰ ਹੱਥ ਪਾਇਆ ਸਰ ਇਹਨੂੰ ਹੱਥ ਪਾਇਆ ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤੋਂ ਅੱਗੇ ਅੱਗੇ ਫੋਨ ਕੀਤਾ ਕਿ ਤੁਹਾਨੂੰ ਕਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ ਚਲ ਹੁਣ ਤੁਹਾਡੀ ਕੀ ਸੋਚ ਹੈ ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ ਜੀ ਬਸ ਮੈਂ ਆਪਣੇ ਫੈਮਿਲੀ ਦੇ ਨਾਲ ਰਹਿਣਾ ਚਾਹੁੰਦੀ ਮੇਰੇ ਭੂਆ ਖੜੇ ਐ ਇੱਥੇ ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ ਉਹਨਾਂ ਨੂੰ ਬਚਾਣਾ ਚਾਹੁੰਦੇ ਉਹ ਜੀ ਹਾਂਜੀ ਹਾਂਜੀ ਪਹਿਲਾਂ ਤਾਂ ਇਹ ਬੜੀ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥੋਂ ਤੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਕੀ ਕਿਨਾਰੇ ਤੇ ਡਿੱਗੀ ਸੀਗੀ ਉੱਥੇ ਅੱਗੇ ਥੋੜੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ ਇਹ ਤੁਰ ਕੇ ਕਿਸੇ ਦੀ ਇਹਨੇ ਮਦਦ ਲਈ ਕਿਸੇ ਨਕਾਰ ਚ ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ ਇਹਦੇ ਕੋਈ ਜਾਣ ਪਛਾਣਦੇ ਹੀ ਹੈ ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਹੋ ਰਹੀ ਹੈ ਲੱਗਦੀ ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਯੂ ਸਾਹਿਬ ਉਹਨਾਂ ਦੇ ਜਿਹੜੇ ਬੱਚੀ ਹੈ ਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਤੇ ਬਿਆਨ ਮੁਤਾਬਕ ਕਰ ਵੀ ਅਗਲੀ ਕਾਰਵਾਈ ਕਰ ਦੇਣਾ ਸਾਡੇ ਵੱਲੋਂ ਪਹਿਲਾਂ ਜਿਹੜਾ ਮਾਮਲਾ ਦਰਜ ਕਿਹੜੀ ਧਰਮਾ ਤਹਿ ਦਰਜ ਕੀਤਾ ਗਿਆ ਸੀ ਹੁਣ ਇਹਦੇ ਵਿੱਚ ਬਦਲਾਅ ਕੀ ਹੋ ਸਕਦਾ ਦੇਖੋ ਜੀ ਉਹਦੇ ਬਿਆਨ ਮੁਤਾਬਕ ਹੋਊਗਾ ਹੁਣ ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ ਸਿੱਟਿਆ ਤਾਂ ਸੀ ਜੇ ਬਚ ਗਈ ਜੇ ਨਾ ਬਚਦੀ ਤਾਂ ਉਹ ਹੀ ਧਾਰਾ 302 ਸੀ ਤੇ ਇਹ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗ ਨਹੀਂ ਕਰ ਰਹੀ ਸਰ ਉਹਨੇ ਦੱਸਿਆ ਕਿ ਕਿਉਂ ਉਸ ਸਮਨੇ ਉਹਦੇ ਕੇਸ ਜਿਹੜੀ ਵਿੱਚ ਉਹ ਬਚ ਗਈ ਦੇਖੋ ਉਹਦੇ ਕਹਿਣ ਮੁਤਾਬਕ ਉਹ ਸਦਮੇ ਵਿੱਚ ਸੀ ਤੇ ਉਸਦੇ ਸਿਰ ਤੇ ਸੱਟ ਵੱਜਣ ਚ ਵਜਨ ਥੋੜੀ ਜੀ ਕਰਕੇ ਉਸਦੀ ਯਾਦ ਆ ਇਸ ਉਹਦੇ ਵਿੱਚ ਕੁਝ ਨਾ ਕੁਝ ਭੁੱਲ ਜਾਂਦੀ ਹੈ ਤੇ ਅੱਤੇ ਉਹ ਡਰੀ ਹੋਈ ਸੀ ਸਰ ਤੌਰ ਤੇ ਪੇਸ਼ ਕਰਾਂਗੇ ਬਿਆਨ ਹੋਣਗੇ ਜੇ ਤੁਹਾਡੇ ਕੋਲ ਕੋਈ ਪੁਸ਼ਟੀ ਕੀਤੀ ਜਾਵੇ ਦੇਖੋ ਜੀ ਜਿੰਨਾ ਕੋ ਉਸਨੇ ਆਪਣੇ ਤੌਰ ਤੇ ਦੱਸਿਆ ਮੈਂ ਉਸਦੇ ਬਾਰੇ ਦੱਸ ਰਹੇ ਹਾਂ ਉਹ ਬਾਇਨਰੇ ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਮਾਦਾ ਬਿਆਨ ਕਰਾਵਾਂ ਸਰ ਕੱਲ ਦੀ ਵੀਡੀਓ ਤੇ ਕਹਿ ਰਹੇ ਕਿ ਮੇਰੀ ਮਾਂ ਵੀ ਦੋਸ਼ੀ ਕੀ ਮਾਦਾਨ ਕਰਦੇ ਦੇਖੋ ਹੁਣ ਮੇਰੇ ਸਾਹਮਣੇ ਅਸੀਂ ਕੋਈ ਗੱਲ ਨਹੀਂ ਕੀਤੀ ਬਈ ਬਾਕੀ ਜਿਹੜੀ ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ ਜੱਜ ਸਾਹਿਬ ਦੇ ਸਾਹਮਣੇ ਹੋਣਗੇ ਉਸ ਦੇ ਮੁਤਾਬਕ ਉਸੇ ਕਰਵਾਈ ਕਰਾਂਗੇ ਥੈਂਕ ਯੂ ਥੈਂਕ ਯੂ